ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਕੋਮਲ। ਅੱਜ ਤੁਹਾਨੂੰ ਇੱਕ ਕੋਟਕਪੂਰਾ ਬਾਈਪਾਸ ਮੋਗਾ ਦੇ ਵਿੱਚ ਸਰਦਾਰ ਜੱਸਾ ਸਿੰਘ ਰਾਮਗੜੀਏ ਦੇ ਲੱਗੇ ਹੋਏ ਬੁੱਤ ਦੇ ਬਾਰੇ ਵਿੱਚ ਗੱਲ ਕਰਨ ਜਾ ਰਹੇ ਹਾਂ। ਇਹ ਬੁੱਤ ਅ, ਮੋਗਾ ਦੀ ਰਾਮਗੜੀਆ ਵੈਲਫੇਅਰ ਸੁਸਾਇਟੀ ਵੱਲੋਂ ਇੱਥੇ ਸਥਾਪਿਤ ਕੀਤਾ ਗਿਆ, ਜਿਸ ਨੂੰ ਬਿਲਕੁਲ ਐਨ ਚੌਂਕ ਦੇ ਵਿੱਚ ਬਣਾਇਆ ਗਿਆ। ਇਹ ਇੱਕ ਰੰਗ ਦਾ ਹੁੰਦਾ ਸੀਗਾ। ਇਹ ਹਰੇ ਰੰਗ ਦਾ ਪਹਿਲਾਂ ਤੋਂ ਜਿਲਦ ਵਿੱਚ ਉਦੋਂ ਬਣਿਆ ਹੋਇਆ ਵਾ, ਇਹਨੂੰ ਪੇਂਟ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਦੇ ਵਿੱਚ ਇਹ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਚੌਂਕ ਦੇ ਨਾਂ ਨਾਲ ਇਹ ਕੋਟਕਪੂਰਾ ਬਾਈਪਾਸ ਜਿਹੜਾ ਹੁਣ ਮਸ਼ਹੂਰ ਹੈ। ਇੱਥੇ ਇੱਕ ਇਹ ਬਹੁਤ ਵੱਡਾ ਆਕਾਰ ਦਾ ਇੱਕ ਲੱਗਿਆ ਹੋਇਆ ਸਟੈਚੂ, ਜਿਸ ਨੂੰ ਵੈਲਫੇਅਰ ਸੁਸਾਇਟੀ ਨੇ ਆਪਣੀ ਮਿਹਨਤ ਮੁਸ਼ੱਕਤ ਦੇ ਨਾਲ ਇੱਥੇ ਸਥਾਪਿਤ ਕੀਤਾ। ਇਸ ਨੂੰ ਪੇਂਟ ਕਰਨ ਦੀ ਜਿਹੜੀ ਹੈਗੀ ਆ, ਇਹਨੂੰ ਰੰਗ ਕਰਨ ਦੀ ਜਿਹੜੀ ਹੈਗੀ ਆ, ਉਹ ਅ, ਮੇਰੀ ਜ਼ਿੰਮੇਵਾਰੀ ਲਾਈ ਗਈ, Komal art Gallery ਦੀ ਜ਼ਿੰਮੇਵਾਰੀ ਲਾਈ ਗਈ। ਇਸ ਦੇ ਵਿੱਚ ਅਮ, ਸਰਦਾਰ ਗੁਰਪ੍ਰੀਤ ਸਿੰਘ ਚੀਮਾ ਜੀ ਤੇ ਕਲਸੀ ਬਾਡੀ ਮੇਕਰ ਵਾਲੇ ਤੇ ਤਮਾਮ ਵੈਲਫੇਅਰ ਸੁਸਾਇਟੀ ਦੇ ਜਿਹੜੇ ਹੈਗੇ ਆ, ਉਹਨਾਂ ਮੈਂਬਰਾਂ ਨੇ ਅ, ਅ, ਸੰਪਰਕ ਕੀਤਾ ਤੇ ਤਾਂ ਕਿ ਇਸ ਨੂੰ ਇਸ ਦੀ ਦਿੱਖ ਨੂੰ ਹੋਰ ਸੋਹਣਾ ਬਣਾਇਆ ਜਾਵੇ। ਇਹਦੇ ਉੱਤੇ ਪੇਂਟ ਦਾ ਜਿਹੜਾ ਕੰਮ ਜਿਹੜਾ ਹੈਗਾ, ਉਹ Komal art Gallery ਨੂੰ ਦਿੱਤਾ ਗਿਆ। ਤਾਂ ਇਸ ਸਟੈਚੂ ਨੂੰ ਪੇਂਟ ਤਿੰਨ ਚਾਰ ਦਿਨ ਲਗਭਗ ਲੱਗ ਕੇ ਸਖਤ ਧੁੱਪ ਦੇ ਵਿੱਚ ਲਾਇਆ ਗਿਆ। ਤਾਂ Komal art Gallery ਨੂੰ ਹਮੇਸ਼ਾ ਤੁਸੀਂ ਸੰਪਰਕ ਕਰ ਸਕਦੇ ਹੋ ਇਸ ਨੰਬਰ ਤੇ ਨੜਿਨਵੇਂ ਅਠਾਸੀ ਤਿੰਨ ਸੌ ਸਤਾਸੀ ਤਿੰਨ ਸੌ ਅਠਾਸੀ ਤੇ। ਤਾਂ ਇਹ ਜਿਹੜਾ ਹੈਗਾ ਸਖਤ ਧੁੱਪ ਦੇ ਵਿੱਚ ਪੂਰੀ ਦੇ ਵਿੱਚ ਇਸ ਨੂੰ ਸਟੈਚੂ ਨੂੰ ਹੂਬਹੂ ਜਿਹੜੇ ਉਹ ਰੰਗ ਜਿਹੜੇ ਆ, ਲਗਭਗ ਰੰਗ ਬਰੰਗਾ ਘੋੜਾ, ਘੋੜੇ ਦੀ ਉਹ ਬਿਲਕੁਲ ਜੋ ਬਣੀ ਹੋਈ ਵੀ ਹੈ ਥੱਲੇ ਖੁਰੀ ਤੱਕ, ਉਹਨੂੰ ਓਰੀਜਨਲ ਬਣਾ ਕੇ ਤਾਂ ਕਿ ਦਿਖਾਇਆ ਜਾ ਸਕਦਾ ਹੋਵੇ ਆਪ ਵੱਲੋਂ। ਉਹਦਾ ਰੰਗ ਬਰੰਗਾ ਜੋ ਰਾਜਿਆਂ ਦਾ ਵੇਸ਼ਭੂਸ਼ਾ ਜਿਹੜੀ ਹੈਗੀ ਸੀਗੀ, ਮਹਾਰਾਜਿਆਂ ਦੀ ਦਿੱਖ ਉਹ ਚੜ੍ਹਤ ਜਿਹੜੀ ਹੈਗੀ ਸੀ ਸਰਦਾਰ ਜੱਸਾ ਸਿੰਘ ਰਾਮਗੜੀਏ ਦੀ, ਉਹ ਉਸ ਨੂੰ ਬਣਾਇਆ ਗਿਆ। ਇਹ ਪੁਲ ਤੋਂ ਦੀ ਵੀ ਬੜਾ ਸੋਹਣਾ ਦ੍ਰਿਸ਼ ਦਿਖਦਾ ਹੈਗਾ ਤੇ ਥੱਲੇ ਵੀ ਹੀ ਬਹੁਤ ਸੋਹਣਾ। ਸੋ ਸਰਦਾਰ ਜੱਸਾ ਸਿੰਘ ਰਾਮਗੜੀਆ ਚੌਂਕ ਵਿੱਚ ਦੀ।